ਕੀਤੀ ਜਾਂਦੀ ਹੈ, ਉਸ ਦਾ ਪੁੱਛਿਆ ਜਾ ਰਿਹਾ ਕਿਹੜੀ ਜਗ੍ਹਾ ਤੋਂ ਆ ਰਹੇ, ਕਿਹੜੀ ਜਗ੍ਹਾ ਤੇ ਜਾਣਾ, ਜਿਸ ਦੀਆਂ ਤਲਾਸ਼ੀਆਂ ਲਗਾਤਾਰ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ 15 ਅਗਸਤ ਨੂੰ ਲੈ ਕੇ ਜੋ ਹਾਈ ਨਾਕੇ ਲਗਾਏ ਜਾ ਰਹੇ ਨੇ।
15 ਅਗਸਤ
ਹਾਂਜੀ ਮੈਮ, ਅੱਜ ਜੋ ਚੈਕਿੰਗ ਕਰ ਰਹੇ ਹੋ, ਉਹਦੇ ਬਾਰੇ ਦੱਸ ਦਿਓ, ਕਿੱਥੇ ਕਿੱਥੇ ਨਾਕੇਬੰਦੀ ਲਗਾਈ ਗਈ, ਕਿੰਨੇ ਨਾਕੇ ਜਿਹੜੇ ਸ਼ਹਿਰ ਦੇ ਵਿੱਚ ਲਗਾਏ ਗਏ?
15 ਅਗਸਤ ਦੇ ਸੰਦਰਭ ਦੇ ਵਿੱਚ ਸਾਡੇ ਵੱਲੋਂ ਅੱਜ ਅਚਨਚੇਤ 1 ਵਜੇ ਤੋਂ ਲੈ ਕੇ ਅੱਗੇ ਕੁਝ ਦੇਰ ਤੱਕ ਸਾਡੇ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਸੋ ਇਹ ਸ਼ਹਿਰ ਦੇ ਜਿਹੜੇ ਮੇਨ ਐਂਟਰੀ ਪੁਆਇੰਟਸ ਹੈ, ਉੱਥੇ ਹਰੇਕ ਨਾਕੇ ਤੇ 10 ਮੁਲਾਜ਼ਮ ਲਗਾ ਕੇ ਸਾਡੇ ਵੱਲੋਂ ਉੱਥੇ ਚੈਕਿੰਗ ਕੀਤੀ ਜਾ ਰਹੀ ਹੈ। ਸਾਡਾ ਮੇਨ ਫੋਕਸ ਇਸ ਦੇ ਵਿੱਚ ਟੂ ਵੀਲਰ ਤੇ ਫੋਰ ਵੀਲਰ ਦੀ ਚੈਕਿੰਗ ਦਾ ਹੈ। ਸੋ ਇਸੇ ਤਰ੍ਹਾਂ ਦੀ ਜਿਹੜੀ ਚੈਕਿੰਗ ਹੈਗੀ ਹੈ, ਇਹ ਦਿਨ ਤੇ ਰਾਤ ਦੇ ਟਾਈਮ ਤੇ ਸਾਡੇ ਵੱਲੋਂ ਵੱਖੋ ਵੱਖਰੇ ਟਾਈਮਾਂ ਤੇ ਕਰਾਈ ਜਾ ਰਹੀ ਹੈ। ਸੋ ਇਸ ਵੇਲੇ ਜੋ ਸਾਡਾ ਹੁਣ ਦਾ ਫੋਕਸ ਹੈਗਾ, ਇਸ ਵਿੱਚ ਅਸੀਂ ਸ਼ਹਿਰ ਦੇ ਜੋ ਮੇਨ ਐਂਟਰੀ ਪੁਆਇੰਟਸ ਹੈ, ਉੱਥੇ ACP ਸਾਹਿਬਾਨਾਂ ਦੀ ਪ੍ਰਧਾਨਗੀ ਹੇਠ ਇਹ ਨਾਕਾ ਪਾਰਟੀ ਸੈਟਅਪ ਕਰਕੇ ਇਹਨਾਂ ਵੱਲੋਂ ਟੂ ਵੀਲਰ ਤੇ ਫੋਰ ਵੀਲਰ ਦੀ ਚੈਕਿੰਗ ਕਰਾਈ ਜਾ ਰਹੀ ਹੈ।
ਤਾਂ ਹੁਣ ਤੱਕ ਕੋਈ ਸ਼ੱਕੀ ਵਸਤੂ ਜਾਂ ਕੁਝ ਇਹੋ ਜਿਹਾ ਚੀਜ਼ ਪਤਾ ਲੱਗੀ?
ਅਸੀਂ ਹੁਣ ਤੱਕ ਵਹੀਕਲਸ ਕਾਫੀ ਚੈੱਕ ਕੀਤੇ ਹੈ। ਸੋ ਉਸ ਤੋਂ ਬਾਅਦ ਚੋਂ ਅਸੀਂ ਇਹਨਾਂ ਨੂੰ ਆਪਣੇ ਪਾਇਸ ID ਤੇ ਵਾਹਨ ਐਪ ਦੇ ਥਰੂ ਵੀ ਚੈੱਕ ਕਰਾਂਗੇ।
ਮੋਡਸ ਆਪਰੈਂਡੀ ਕੀ ਮੈਮ ਟ੍ਰੇਸ ਕਰਨ ਦੀ, ਕਿ ਕਿੱਦਾਂ ਪਤਾ ਲੱਗਦਾ ਕਿ ਇਹ ਵਿਅਕਤੀ ਸ਼ੱਕੀ ਹੈ ਜਾਂ ਫਿਰ ਇਹਦੇ ਪਿੱਛੇ ਕੋਈ ਕ੍ਰਿਮੀਨਲ ਰਿਕਾਰਡ ਹੈ?
ਉਹ ਸਾਡੀ ਚੈਕਿੰਗ ਚੱਲ ਰਹੀ ਹੈ ਜੀ। ਸੋ ਉਹਦੇ ਬਾਅਦ ਦੇ ਵਿੱਚੋਂ ਜਿਵੇਂ ਪਾਇਸ ID ਤੇ ਅਸੀਂ ਚੈੱਕ ਕਰਦੇ ਹੁੰਦੇ ਆ, ਸੋ ਉਹਦੇ ਨਾਲ ਫੋਟੋ ਕੈਪਚਰ ਕਰਕੇ ਹੀ ਉਸਦੀ ਨਿਕਲ ਆਉਂਦੀ ਹੈ ਕਿ ਉਸਦਾ ਕੋਈ ਕ੍ਰਿਮੀਨਲ ਰਿਕਾਰਡ ਹੈ ਕਿ ਨਹੀਂ।
ਜਲੰਧਰ ਨੂੰ ਕੋਈ ਥ੍ਰੈਟ ਵਗੈਰਾ ਤਾਂ ਨਹੀਂ ਕੋਈ ਇਸ ਤਰ੍ਹਾਂ ਦੀ?
ਨਹੀਂ ਜੀ, ਮੈਂ ਇਹੀ ਦੱਸਣਾ ਚਾਹਾਂਗੀ ਕਿ ਕਮਿਸ਼ਨਰੇਟ ਪੁਲਿਸ ਪੂਰੀ ਤਰ੍ਹਾਂ ਸਕਸ਼ਮ ਹੈਗੀ ਹੈ ਤੇ ਸਾਡੀ ਪੂਰੀ ਅਲਰਟਨੈਸ ਹੈ। ਸਾਨੂੰ 15 ਅਗਸਤ ਤੇ ਜਨਮਾਸ਼ਟਮੀ ਦੇ ਸੰਬੰਧ ਦੇ ਵਿੱਚ ਸਾਨੂੰ ਹੈੱਡ ਆਫਿਸ ਤੋਂ ਵੀ ਫੋਰਸ ਵੀ ਮਿਲੀ ਹੋਈ ਹੈ ਤੇ ਸਾਡੇ ਕੋਲ ਵਾਧੂ ਫੋਰਸ ਹੈ ਇੱਥੇ ਡਿਪਲੋਇਮੈਂਟ।
ਤੇ ਕਿੰਨੇ ਜਿਹੜੇ ਮੁਲਾਜ਼ਮ ਹੈ 15 ਅਗਸਤ ਦੇ ਦਿਨ ਜਿਹੜੇ ਕਿ ਤੈਨਾਤ ਕੀਤੇ ਜਾਣਗੇ ਔਰ
ਉਹ ਅਸੀਂ ਤੁਹਾਡੇ ਨਾਲ ਬਾਅਦ ਚ ਸ਼ੇਅਰ ਕਰਾਂਗੇ।